ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਗੱਬਣ, ਥੋੜੇ ਦਿਨਾਂ ਦੀ ਕੱਚੀ ਆ, ਤੇ ਦੋਵੇਂ ਆ ਗਈਆਂ ਬਾਈ ਟੌਪ ਬਰੀਡ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ। ਪਿੰਡ ਢਿੱਲਵਾਂ, ਤਹਿਸੀਲ ਆਪਣੀ ਤਪਾ ਗਈ ਤੇ ਜ਼ਿਲ੍ਹਾ ਆਪਣਾ Barnala ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣਾ ਸੁਖਪੁਰਾ 4 ਕਿਲੋਮੀਟਰ ਆ ਵੀਰੇ, ਤੇ ਤਪਾ ਸ਼ਹਿਰ ਵੀ ਆਪਾਂ ਨੂੰ 4-5 ਕਿਲੋਮੀਟਰ ਹੀ ਪੈਂਦਾ।
ਠੀਕ ਆ।
ਹਾਂਜੀ ਬਾਈ।
8 ਕਿਲੋ ਪੱਖੋ ਘੰਟੇ ਆ ਨਾ?
ਹਾਂਜੀ, 8 ਕਿਲੋਮੀਟਰ ਪੱਖੋ ਕੈਂਚੀ ਬਾਈ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ 76964 60400।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਸਕਰੀਨ ਤੇ ਨੋਟ ਕਰ ਲਓ।
ਹਾਂਜੀ।
ਬਾਈ ਦਵਿੰਦਰ, ਜਿਹੜੀ ਇੱਧਰ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਇਹ?
ਇਹ ਵੀਰੇ ਪਹਿਲਣ ਬੱਚੀ ਸੂਈ ਹੋਈ ਹੈਗੀ।
ਠੀਕ ਆ।
ਹਾਂ, ਦੋ ਦੰਦ ਬੱਚੀ ਹੈ ਇਹ।
ਮੂੰਹੋਂ ਦੋ ਦੰਦ ਆ, ਪਲੂਣ ਸੂਈ ਆ।
ਮੂੰਹੋਂ ਦੋ ਦੰਦ ਹੈਗੀ, ਭਲੂਣ ਸੂਈ ਹੋਈ ਹੈਗੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ ਅੱਜ ਤੋਂ 10 ਤੋਂ 12 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ ਗਿਆ?
ਬੱਚਾ ਵੀਰੇ ਬੱਚਾ ਹੈਗਾ।
ਬੱਚਾ ਵਸਾ ਹੈ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਦਵਿੰਦਰ, ਕਿੰਨਾ ਦੁੱਧ ਚੋਣ ਵਾਲਾ ਹਾਜ਼ਰ ਆ ਬਾਈ?
ਹਾਂਜੀ। ਇਸ ਵਕਤ ਬਾਈ 16 ਕਿਲੋ ਦੁੱਧ ਹੈ ਥੱਲੇ, ਬੰਦਾ 15 ਮੰਨ ਕੇ ਆਵੇ।
ਠੀਕ ਆ। ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ।
ਹਾਂ, ਦੋ ਟਾਈਮ ਆਪਦਾ ਤਸੱਲੀ ਕਰਕੇ ਆਪਣੇ ਘਰੋਂ ਲੈ ਕੇ ਜਾਵੇ।
ਬਾਈ ਕਹਿੰਦਾ ਭਾਵੇਂ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਲੈ, ਕੋਈ ਦਿੱਕਤ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਲੇਵਾ ਵਾਲਾ ਚੰਗਾ ਆ ਗਿਆ ਹਨਾ।
ਸੀਲ। ਹਾਂਜੀ ਹਾਂਜੀ ਬਾਈ, ਫਿਟਨੈਸ ਵਾਲਾ ਲੇਵਾਗਾ ਤੇ ਥਣ ਥੁਣ ਬਹੁਤ ਚੰਗਾ ਬਾਈ।
ਸਹੀ ਗੱਲ ਹੈ। ਲੈ ਫਿਟਨੈਸ ਵਾਲਾ, ਫਿਟਿੰਗ ਵਾਲਾ। ਬਾਕੀ ਯਾਰ ਠੰਡੀ ਦੇਖੋ ਜਿਵੇਂ ਬਲੂਨ ਸੂਈ ਆ ਨਾ।
ਜਿਵੇਂ ਮਰਜੀ ਜਿਵੇਂ ਮਰਜੀ ਹੱਥ ਪੱਲਾ ਮਾਰੀ ਚਲੋ, ਚਾਹੇ ਜਵਾਕ ਚੋਲੇ, ਬੁੜੀ ਚੋਲੇ, ਬੰਦਾ ਚੋਲੇ, ਜਿਵੇਂ ਮਰਜੀ, ਕੋਈ ਦਿੱਕਤ ਹੀ ਨਹੀਂ ਹੈਗੀ।
ਹੂੰ ਹੂੰ ਠੀਕ ਹੈ। ਲੈ ਥਣ ਥਣ ਦੇਖੋ ਬਾਈ, ਇੱਕ ਨੰਬਰ ਥਣ, ਪੂਰੀ ਵਿੱਥੀ ਦਾ ਥਣ ਕਹਿ ਸਕਦੇ ਹਾਂ, ਗੁਲਾਬੀ ਨੂੰ ਥਣ ਆ ਗਿਆ।
ਹਾਂ ਹਾਂਜੀ ਹਾਂਜੀ ਬਾਈ।
ਕੱਦ ਵਾਲੀ ਆ ਬਾਈ ਦਵਿੰਦਰ, ਜਿਵੇਂ ਦੋ ਦੰਦ ਆ, ਮੈਂ ਕਹਣਾ ਕੱਦ ਹੀ ਬਾਹਲਾ ਆ ਨਾ।
ਬਾਈ ਸੁੱਖ ਨਾਲ ਪੂਰਾ ਵਧੀਆ, ਮਤਲਬ ਕਿ ਕੱਦ ਆ, ਸੰਮੀ ਭਲੀ ਬਹਿੜ ਹੈਗੀ।
ਹੂੰ
ਕਿਸੇ ਮਤਲਬ ਕਿ ਚੰਗੇ ਘਰੇ ਵਗ ਜੇ, 20-21 ਲੀਟਰ ਦੁੱਧ ਦੇਣਾ ਇਹਨੇ।
ਹੂੰ ਠੀਕ ਆ।
ਹਾਂ
ਬਾਕੀ ਸੋਹਣੇ ਰੰਗ ਰੂਪ ਚ ਆ ਗਈ ਹਨਾ।
ਹਾਂਜੀ ਹਾਂਜੀ ਬਾਈ, ਪੂਰੀ ਮਤਲਬ ਕਿ ਫੁੱਲ ਬਰੀਡ ਚ ਹੈਗੀ ਬੱਚੀ।
ਲੈ ਫੇਸ ਦੇਖੋ ਬਾਈ, ਬੱਚਾ ਆ ਗਿਆ ਇੱਕ ਤਰ੍ਹਾਂ ਦਾ।
ਤੇ ਫੇਸ ਦੇਖੋ ਲਓ ਬਰੀਕ।
ਅੱਜ ਤੁਸੀਂ ਐ ਨਾ ਲੈ ਕੇ ਜਾਏ ਵੀ ਬੈੜ ਆ ਗਈ, ਤੁਸੀਂ ਐ ਕਿਹੋ ਵੀ ਅੱਜ ਅਸੀਂ ਬੱਚਾ ਲੈ ਕੇ ਜਾਣਾ।
ਹਾਂਜੀ ਹਾਂਜੀ ਬਾਈ, ਬੱਚਾ ਲੈ ਕੇ ਜਾਣਾ ਬਾਈ। ਹਾਂਜੀ ਹਾਂਜੀ ਬਾਈ, ਬੋਦੀ ਬਾਦੀ ਦੇਖੋ, ਕੰਨ ਕੁੰਨ।
ਸਹੀ ਗੱਲ ਹੈ। ਲੈ ਦੇਖੋ ਬੋਦੀ, ਕੰਨ ਛੋਟਾ, ਬਰੀਡ ਇੱਕ ਨੰਬਰ।
ਹਾਂ, ਫੁੱਲ ਬਰੀਡ ਆ ਵੀਰੇ।
ਦਵਿੰਦਰ ਖੋਲਿਓ ਬਾਈ, ਤੋਰੇ ਮੜੀ
ਹਾਂਜੀ ਬਾਈ, ਖੋਲ ਦਿੰਦੇ ਆ।
ਤੇ ਧਾਰਾ ਮਾਰ ਕੇ ਦਿਖਾਉਂਗੇ ਦਵਿੰਦਰ?
ਹਾਂਜੀ ਵੀਰੇ, ਧਾਰਾ ਮਾਰਾਂਗੇ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ।
ਹਾਂ
ਦਵਿੰਦਰ, ਐਸੇ ਨਾ ਖੜਨੀ ਖੁੜਨੀ ਤੇ ਪਤਾ ਲੱਗ ਜਾਂਦਾ ਵੀ ਕੁਆਲਿਟੀ ਆ।
ਬਾਈ, ਉਹੀ ਗੱਲ ਆ, ਬਰੀਡ ਤਾਂ ਫਿਰ ਦੱਸ ਦੂਗੀ ਹੈ ਨਾ, ਆਪਦੇ ਆਪ ਚ ਬੋਲਦੀ ਆ ਬਰੀਡ, ਹੈ ਨਾ।
ਸਹੀ ਗੱਲ ਆ। ਤੇ ਲੇਵਾ ਦੇਖੋ ਬਾਈ, ਟਾਇਟ ਲੇਵਾ, ਫਿਟਨੈਸ ਵਾਲਾ ਲੇਵਾ, ਪੂਰੀ ਕੁਆਲਿਟੀ ਵਾਲਾ ਲੇਵਾ ਕਹਿ ਸਕਦੇ ਆ। ਫਿਕਸ ਹਵਾਨਾ।
ਹਾਂਜੀ ਹਾਂਜੀ ਬਾਈ।
ਤੇ ਤੁਰਦੀ ਤਰਦੀ ਦੇਖੋ, ਮੈਂ ਕਹਿਣਾ ਨਾ ਮੱਲਾਂ ਵਾਲਾ ਤੋਰਾ ਤੁਰਦੀ ਆ ਕਰਮ ਵਾਲੀ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਸਹੀ ਗੱਲ, ਫਿੱਟ ਸਰੀਰ ਆ।
ਹਾਂ ਲਓ ਹੁਣ ਦਿਖਾਓ ਬੱਚੇ ਦਾ
ਦਵਿੰਦਰ, ਤੋਰ ਆਪਦੇ ਆਪ ਆਉਂਦੀ ਆ ਹਨਾ।
ਬੂਥ ਬਾਅਦ ਦਿਖਾਓ ਬੱਚੇ ਦੀ।
ਲੈ ਦੇਖੋ ਬਾਈ ਬੂਥ ਪਾਤ। ਬਾਕੀ ਬਾਈ ਠੰਡੀ ਠੰਡੀ ਬਾਈ ਕਹਿੰਦਾ ਫੁੱਲ ਆ। ਤੇ ਦਵਿੰਦਰ ਫਿਰ ਮੁੱਲ ਬਾਈ ਕੀ ਰਹੂ ਇਹਦਾ?
ਬਾਈ ਮੁੱਲ ਇਹਦਾ 70,000 ਰੁਪਈਆ।
ਥੋੜਾ ਘਣਾ ਮਾਣ ਤਾਣ ਆਏਗਾ।
ਮਾਣ ਤਾਣ ਕੋਈ ਗੱਲ ਨਹੀਂ, ਕਰ ਦਿਆਂਗੇ।
70,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਥੋੜਾ ਘਣਾ ਮਾਣ।
ਬਾਕੀ ਬਾਈ ਉਹੀ ਗੱਲ ਆ, ਬੱਚੀਆਂ ਦਾ 50-50 ਹਜ਼ਾਰ ਰੁਪਈਆ ਉਸਰ ਦਾ ਮੰਗੀ ਜਾਂਦੇ ਆ ਲੋਕ ਬਰੀਡ ਵਾਲੀਆਂ ਦਾ, ਤੇ ਇਹਦਾ ਦੁੱਧ ਵੀ ਆ ਥੱਲੇ ਹਨਾ।
ਸਹੀ ਗੱਲ ਆ।
ਤੇ ਬਾਕੀ ਤੇਰੇ ਬਰੀਡ ਆ ਫੁੱਲ।
ਤੇ ਮਾਰੋਗੇ ਧਾਰਾਂ ਬਾਈ?
ਹਾਂਜੀ ਬਾਈ, ਮਾਰ।
ਮਾਰ ਦੋ ਬਾਈ।
ਮਾਰ। ਨਹੀਂ ਬਾਈ, ਮੈਂ ਤਾਂ ਬੱਚੀ ਛੱਡ ਦੂੰ ਜੀ।
ਠੰਡੀ ਬਹੁਤ ਆ ਦਵਿੰਦਰ ਹਨਾ?
ਬਾਈ ਠੰਡੀ ਜਿਵੇਂ ਮਰਜੀ ਹੈ, ਚਾਹੇ ਬਦਲ ਬਦਲ ਬੈਠੀ ਜਾਵੇ ਬੰਦਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਲਓ।
ਅਸਲ ਵਿੱਚ
ਪਸਮਾ ਦੇਖ ਬਾਈ, ਮਾਰਿਆ ਬੱਚੀ ਨੇ।
ਮੈਂ ਕਹਣਾ ਬਾਈ ਕਿਆ ਬਾਤ।
ਹਾਂ।
ਐ ਲੱਗਦਾ ਮੈਂ ਡੰਡਿਆਂ ਦਾ ਪਸਮਾ ਕਰਿਆ ਪੂਰਾ ਹਨਾ।
ਬਾਈ ਪੂਰਾ ਐਂ ਗੱਡਮਾ ਪਸਮਾ ਗਾ ਸੁੱਖ ਨਾਲ, ਹੈਂ।
ਸਹੀ ਗੱਲ ਆ, ਬੜਾ ਚੰਗਾ ਪਸਮਾ ਗਿਆ ਕਰਮ ਵਾਲੀ ਤੇ।
ਹਾਂ।
ਲੈ ਚੋਣ ਚਵਾ ਦਿਖਾਉਣੇ ਆਪਾਂ ਤੁਹਾਨੂੰ ਇਹਦਾ ਬਾਈ। ਮਾਰ ਦੋ ਧਾਰਾਂ ਬਾਈ ਦਵਿੰਦਰ। ਮੈਂ ਕਹਣਾ ਕਿਆ ਬਾਤ ਆ ਯਾਰ, ਚੋਣ ਚਵਾ ਹਨਾ ਬੜਾ ਚੰਗਾ ਦਵਿੰਦਰ ਚੋਣ ਚਵਾ।
ਬਾਈ ਬਾਹਲਾ ਚੰਗਾ ਗਾ, ਪੋਲਾ, ਮੋਟੀ ਮੋਟੀ ਧਾਰ ਹੈਗੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਨਿਬੜਨ ਵਾਲੀ ਚਵਾਈ ਕਹਿ ਸਕਦੇ।
ਨਿਬੜਨ ਵਾਲੀ ਆ ਬਾਈ, ਨਿਬੜਨ ਵਾਲੀ।
ਲੈ ਕਿਆ ਬਾਤ ਆ ਬਾਈ।
ਲਓ।
ਮੋਟੀ ਮੋਟੀ ਚਵਾਈ ਐ, ਨਿਬੜਨ ਵਾਲੀ ਚਵਾਈ ਹੈਗੀ, ਪਤਾ ਲੱਗਦਾ ਵੀ ਖੜਕਾ ਕਰਨ ਵਾਲੀ ਚਵਾਈ ਲੱਗੀ ਹੈ ਨਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ। ਬਾਈ ਉਹੀ ਗੱਲ ਆ, ਮਾੜਾ ਡੰਗਰ ਲੈਂਦੇ ਨਹੀਂ ਆਪਾਂ।
ਸਹੀ ਗੱਲ ਆ ਬਾਕੀ ਠੰਡੀ ਠੰਡੀ ਕਹਿਣਾ ਕਰਮਾਂ ਨੇ ਕੁਛ ਨਹੀਂ, ਲੇਵਾ ਲੂਵਾ ਇੱਕ ਨੰਬਰ।
ਸੀਲ ਠੰਡਾ, ਕੋਈ ਥੱਲੋਂ ਮਾੜਾ ਆਪਾਂ ਲੈਂਦੇ ਨਹੀਂ ਡੰਗਰ ਹੈ। ਹਾਂ ਲਓ
ਸਹੀ ਗੱਲ ਆ ਬਾਈ। ਤੇ ਦਵਿੰਦਰ
ਬੱਚੀ ਦਾ ਦੇਖੋ।
ਕੁਆਲਿਟੀ ਵੀ ਯਾਰ ਮੈਂ ਕਹਿਣਾ ਬਾਈ ਬਾ ਕਮਾਲ ਆ।
ਹਾਂਜੀ ਹਾਂਜੀ ਬਾਈ।
ਸਹੀ ਗੱਲ ਆ।
ਹਾਂ।
ਤੇ ਦਵਿੰਦਰ ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਆ ਗਈ?
ਇਹ ਵੀਰੇ ਦੂਸਰਾ ਸੂਆ ਸੂ ਰਹੀ ਆ ਬੱਚੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂਗੀ ਵੀਰੇ 4 ਤੋਂ 5 ਦਿਨ।
4 ਤੋਂ 5 ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਸੀਲ ਠੰਡੀ ਇਹ ਵੀ ਫੁੱਲ ਹੈਗੀ।
ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ?
ਇਹਨੇ ਵੀਰੇ ਪਿਛਲੇ ਸੂਏ ਦਿੱਤਾਗਾ 14-15 ਕਿਲੋ ਦੁੱਧ।
ਐਤਕੀ ਫਿਰ ਕਿੰਨੀ ਕਮੀ ਆ?
ਬਸ ਐਤਕੀ ਵੀ ਤੁਸੀਂ 14-15 ਹੀ ਮੰਨ ਕੇ ਲਓ।
ਠੀਕ ਆ ਬਾਈ। ਊਂ ਠੰਡੀ ਆ?
ਹਾਂਜੀ। ਹਾਂਜੀ ਹਾਂਜੀ ਬਾਈ, ਜਿਵੇਂ ਮਰਜੀ।
ਥੋੜਾ ਡਰਦੀ ਆ ਨਾ?
ਡਰਦੀ ਆ ਬਾਈ, ਇਹ ਘਰੂ ਬਹਿੜ ਹੈਗੀ।
ਡਰਨ ਲੱਗ ਲੈ ਥਣ ਗੁਲਾਬੀ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ, ਬਹੁਤ ਸੋਹਣਾ ਥਣ ਲੱਗਿਆ ਵਾ।
ਲਓ ਜਿਵੇਂ ਮਰਜੀ ਲਓ, ਕੋਈ ਦਿੱਕਤ ਵਾਲੀ ਗੱਲ। ਹਾਂਜੀ
ਲੇਵਾ ਬਾਕੀ ਕਮਾਲ ਦਾ ਆ ਗਿਆ ਬਾਈ, ਬਹੁਤ ਸੋਹਣਾ ਤਿਆਰ ਕਰੂਗੀ।
ਹਾਂਜੀ ਹਾਂਜੀ ਬਾਈ, ਲਓ ਥਣ ਥੁਣ ਬਹੁਤ ਚੰਗਾ ਗਾ।
ਦਵਿੰਦਰ ਕਿੰਨੇ ਦਿਨ ਲੈ ਜੂ ਬਾਈ?
ਬਾਈ ਲੈ ਜੂਗੀ ਹਜੇ 4 ਤੋਂ 5 ਦਿਨ।
4 ਤੋਂ 5 ਦਿਨ।
ਹਾਂ ਲੈ ਜੂਗੀ ਹਜੇ। ਹਾਂ ਬੱਚੇ
4 ਤੋਂ 5 ਦਿਨਾਂ ਦੀ ਕੱਚੀ ਆ। ਮੈਂ ਕਹਿਣਾ ਨਾ ਇਕੱਠੀ ਹੋ ਜਾਂਦੀ ਆ ਡਰ ਕੇ।
ਬਾਈ ਡਰਦੀ ਹੈਗੀ, ਘਰੋਂ ਬੈਠ ਸੀ ਉਹਨਾਂ ਦੀ ਤੇ ਸਮੀ ਪਲੀ ਹੈਗੀ ਵਹਿੜ ਹੈ।
ਸਹੀ ਗੱਲ ਆ। ਖੋਲਿਓ ਦਵਿੰਦਰ ਬਾਈ, ਤੋਰ ਦਿਓ ਮੜੀ ਜੀ, ਤੋਰ ਦਿਓ ਖੋਲ ਕੇ।
ਲਓ ਜੀ।
ਸਮੀ ਪਲੀ ਤਾਂ ਮੈਂ ਕਹਿਣਾ ਨਾ ਐ ਪਈ ਆ ਬਾਈ ਗੋਲ ਮਟੋਲ ਚਾਰ ਚਫੇਰੇ ਤੋਂ।
ਹਾਂਜੀ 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 ਬਾਈ, ਪੂਰੀ ਫੁੱਲ।
ਬਾਕੀ ਫੇਸ ਰੰਗ ਢੰਗ ਗਰਮੀਆਂ ਦਾ ਤੋਹਫਾ।
ਹਾਂਜੀ ਵੀਰੇ, ਕ੍ਰਾਸ ਬਰੀਡ ਆ ਇਹ। ਹਾਂਜੀ ਹਾਂਜੀ ਬਾਈ।
ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ ਕਰਮ ਵਾਲੀ ਦਾ, ਠੰਡੀ ਠੰਡੀ ਫੁੱਲ। ਬਾਕੀ ਕੱਦ ਵਾਲੀ ਵੈੜ ਆ ਕਿ ਨਹੀਂ?
ਹਾਂਜੀ ਹਾਂਜੀ ਬਾਈ।
ਸਹੀ ਗੱਲ ਆ। ਲੈ ਦੇਖ ਸਕਦੇ ਹੋ ਬਾਈ, ਕਹਿਣਾ ਕੁਛ ਨਹੀਂ, ਮੌਜ ਨਾਲ ਤੁਰੀ ਜਾਂਦੀ। ਥੋੜਾ ਜਿਹਾ ਨਾ ਬਈ ਇੱਧਰ ਡੌਗ ਦਾ ਕਰਕੇ ਉਹ ਭੌਂਕਦਾ ਤੇ ਡਰਦੀਆਂ ਗੀਆਂ
ਡਰਦੀ ਆ ਬਾਈ। ਹਾਂ, ਪਸ਼ੂ ਓਪਰਾ ਕਰ ਹੀ ਜਾਂਦਾਗਾ।
ਉੱਪਰਾ ਕਰ ਜਾਂਦਾ। ਤੇ ਦਵਿੰਦਰ, ਮੁੱਲ ਬਾਈ ਅੱਜ ਦਾ ਫਿਰ?
ਮੁੱਲ ਵੀਰੇ ਇਹਦਾ 52,000 ਆ। ਬਸ 48,000 ਦੀ ਜੈਸ ਨੋ ਆ।
ਮੁੱਲ 52, 48,000 ਰੁਪਏ ਦੀ ਬਾਈ ਕਹਿੰਦਾ ਅੱਜ ਬਾਈ ਜੈਸ ਨੋ ਆ ਗਈ।
ਹਾਂ।
ਜਦੋਂ ਹੋ ਗਈ ਤਿਆਰ ਤੁਹਾਨੂੰ ਵੀ ਪਤਾ ਫਿਰ।
ਹਾਂਜੀ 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 ਬਾਈ। ਅੱਜ ਇਹ ਕੱਚੀਆਂ ਦਾ ਮੁੱਲ ਹੈਗਾ। ਤੇ ਜਿੱਦੇ ਇਹਨੇ ਮਤਲਬ ਕਿ ਬੱਚਾ ਧਰਤਾ, ਉਹਦੇ ਦਾ ਮੁੱਲ ਵੀ ਹੋਰ ਹੋਊ ਤੇ ਗਾਂ ਵੀ ਹੋਰ ਹੋਊਗੀ ਇਹ।
ਸਹੀ ਗੱਲ
ਹੈਨਾ? ਅੱਜ ਇਹ ਕੱਚੀ ਕੱਚੀ ਹੈ ਗਾਂ।
ਅੱਜ ਕੱਚੀਆਂ ਵਾਲਾ ਮੁੱਲ।
ਕੱਚੀਆਂ ਵਾਲਾ ਮੁੱਲ ਆ ਬਾਈ ਆਪਣਾ।
ਸਹੀ ਗੱਲ।
ਹਾਂ, ਗਾਂ ਨੇ ਸੁੱਖਣਾ ਨਿਖਰਨਾ ਨੁਖਰਨਾ ਬਹੁਤ ਆ, ਜਿਹੜੇ ਹਿਸਾਬ ਨਾਲ ਸਮੀ ਭਲੀ ਆ ਇਹ।
ਜਦੋਂ ਹੋ ਗਈ ਤਿਆਰ। ਸਹੀ ਗੱਲ ਆ।
ਹਾਂਜੀ ਹਾਂਜੀ ਬਾਈ। ਸੀਲ ਠੰਡੀ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਬਾਈ।
ਹਾਂ, ਪੋਲੀ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਬਾਈ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।